ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਚਲਾਏ ਜਾ ਰਹੇ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਪੰਜਾਬੀ ਬਾਗ ਵਿੱਚ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਸ ਮੌਕੇ ਸਕੂਲ ਦੇ ਬੱਚਿਆਂ ਨੇ ਸ਼ਬਦ ਗਾਇਨ ਕੀਤਾ। ਇਸ ਮੌਕੇ ਦਿੱਲੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ, ਸਰਬਜੀਤ ਸਿੰਘ ਵਿਰਕ ਅਤੇ ਪ੍ਰਿੰਸੀਪਲ ਨੇ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ।
ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਿਹੜੇ ਸਾਡੇ ਵਿੱਦਿਅਕ ਅਦਾਰੇ ਨੇ, ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ, ਉਹਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਬੱਚੇ ਛੋਟੇ ਛੋਟੇ ਅੱਜ ਇੱਥੇ ਕੀਰਤਨ ਰਾਹੀਂ, ਕਥਾ ਰਾਹੀਂ ਸ ਸਰਵਣ ਕਰਾ ਕੇ ਸਾਨੂੰ ਪ੍ਰਾਊਡ ਫੀਲ ਕਰਾ ਰਹੇ ਨੇ ਕਿ ਜੋ ਬੱਚੇ ਵਿੱਦਿਆ ਲੈਂਦੇ ਨੇ। ਅੱਜ ਅਸੀਂ ਇੱਥੇ ਇਹ ਗੱਲ ਕੀਤੀ ਹੈ ਕਿ ਗੁਰੂ ਸਾਹਿਬਾਂ ਦੇ ਜਿੰਨੇ ਗੁਣ ਨੇ, ਉਹ ਤੇ ਗੁਣ ਗੁਣ ਗੁਰੂ ਸਾਹਿਬਾਂ ਦੇ ਵਿੱਚ ਹੈਗੇ ਹੀ ਨੇ। ਉਹਨਾਂ ਨੂੰ ਗਾਇਨ ਕਰਨ ਦਾ ਮਤਲਬ ਹੁੰਦਾ ਉਹਨਾਂ ਗੁਣਾਂ ਨੂੰ ਧਾਰਨ ਕਰ ਲੈਣਾ। ਇੱਦਾਂ ਹੀ ਮੈਂ ਬੱਚਿਆਂ ਨੂੰ ਸਮਝਾਇਆ ਕਿ ਜਿਹੜਾ ਬੱਚਾ ਕੋਈ ਫਸਟ ਆ ਰਿਹਾ, ਕੋਈ ਸੈਕਿੰਡ ਆ ਰਿਹਾ, ਕੋਈ ਰੇਸ 'ਚ ਫਸਟ ਆ ਰਿਹਾ, ਕੋਈ ਪੇਂਟਿੰਗ 'ਚ ਫਸਟ ਆ ਰਿਹਾ, ਅਤੇ ਆਪਾਂ ਉਹਨੂੰ ਗਾ ਕੇ ਤਾਂ ਨਹੀਂ ਕਹਿ ਸਕਦੇ ਉਹਨੇ ਵੀ ਬੰਦਾ ਫਸਟ ਆ ਗਿਆ। ਉੱਦਾਂ ਉਹਦੇ ਬਣ ਜਾਣਾ, ਉਹਨੂੰ ਉੱਦਾਂ ਦੇ ਗੁਣ ਨੂੰ ਅਡੋਪਟ ਕਰਨਾ, ਇਹ ਗੁਣ ਗਾਇਨ ਕਰਨਾ ਹੁੰਦਾ। ਜਿਸ ਤਰ੍ਹਾਂ ਗੁਰਬਾਣੀ ਆਪਾਂ ਰੋਜ਼ਾਨਾ ਗਾਇਨ ਕਰਦੇ ਹਾਂ, ਦਿਨ ਰਾਤ ਗਾਇਨ ਕਰਦੇ ਹਾਂ, ਇਹ ਵੀ ਗਾਇਨ ਕਰਨ ਦਾ ਜੋ ਮਕਸਦ ਹੈ, ਬੱਚਿਆਂ ਨੂੰ ਸਮਝਾਉਣਾ ਸੀਗਾ ਕਿ ਗੁ- ਸੱਚੇ ਪਾਤਸ਼ਾਹ ਦੇ ਵਿੱਚ ਤਾਂ ਗੁਣ ਹੈਗੇ ਨੇ, ਉਹਨਾਂ ਗੁਣਾਂ ਨੂੰ ਧਾਰਨ ਕਰਨਾ, ਉਹਨਾਂ ਗੁਣਾਂ ਨੂੰ ਅਡੋਪਟ ਕਰ ਲੈਣਾ, ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕਰ ਲੈਣਾ, ਉਹਨਾਂ ਨੂੰ ਗਾਇਨ ਕਰਨਾ ਹੁੰਦਾ। ਸੋ ਬੱਚੇ ਬੜੇ ਖੁਸ਼ ਸੀ। ਬੱਚਿਆਂ ਦੇ ਬੜੇ ਬੱਚਿਆਂ ਦੇ ਵਿੱਚ ਬੜੀ ਕੈਪੇਬਿਲਟੀਆਂ ਨੇ। ਇਹਨਾਂ ਨੂੰ ਕਿਸ ਤਰ੍ਹਾਂ ਸਾਫ ਸੁਥਰਾ ਜੀਵਨ, ਓਨੈਸਟੀ ਵਾਲਾ, ਲੋਇਲਟੀ ਵਾਲਾ ਜੀਵਨ ਕਿਸ ਤਰ੍ਹਾਂ ਬਤੀਤ ਕਰਨਾ, ਇਹੋ ਜਿਹੇ ਜੀਵਨ ਦੇ ਵਿੱਚ ਰਹਿੰਦਿਆਂ ਕਿਸ ਤਰ੍ਹਾਂ ਬਿਜ਼ਨਸਮੈਨ ਬਣਨਾ, ਟਾਈਕੂਨਸ ਬਣਨਾ, ਬਿਊਰੋਕਰੇਟਸ ਬਣਨਾ, ਲਾਇਰ ਬਣਨਾ, ਡਾਕਟਰ ਬਣਨਾ, ਮਗਰ ਆਪਣੇ ਗੁਣ ਨਹੀਂ ਛੱਡਣੇ। ਇਹਨਾਂ ਵਾਸਤੇ ਬੱਚਿਆਂ ਨੂੰ ਇੱਥੇ ਪ੍ਰੇਰਿਆ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਬੱਚਿਆਂ ਦੇ ਉੱਤੇ, ਦਾਸ ਦੇ ਉੱਤੇ ਇਹ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਅਸੀਂ ਸਿੱਖ ਕੌਮ ਦੀ ਸੇਵਾ ਔਰ ਗੁਰਬਾਣੀ ਦੀ, ਗੁਰਮਤਿ ਦੀ ਖੁਸ਼ਬੂ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ।
ਸਭ ਤੋਂ ਪਹਿਲਾਂ ਮੈਂ ਗੁਰਪੁਰਬ ਦੀ ਵਧਾਈ ਦਿਆਂਗਾ ਜੋ ਬੱਚਿਆਂ ਨੇ ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਪੁਰਬ ਮਨਾਇਆ। ਉਹਦੇ ਵਿੱਚ ਸਟਾਫ ਨੇ, ਪ੍ਰਿੰਸੀਪਲ ਮੈਮ ਨੇ, ਸਾਰਿਆਂ ਹੀ ਛੋਟੇ ਛੋਟੇ ਬੱਚਿਆਂ ਤੋਂ, ਭਾਵੇਂ ਉਹ ਰਾਗ ਦੇ ਵਿੱਚ ਕੀਰਤਨ ਹੋਵੇ, ਭਾਵੇਂ ਸਾਖੀਆਂ ਹੋਣ, ਭਾਵੇਂ ਕਵਿਤਾਵਾਂ ਹੋਣ, ਗੁਰੂ ਸਾਹਿਬ ਦੇ ਜੀਵਨ 'ਤੇ ਉਹਨਾਂ ਨੇ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਸੁਣਾਈਆਂ। ਮੈਂ ਬੱਚਿਆਂ ਨੂੰ ਵੀ ਵਧਾਈ ਦਿਆਂਗਾ ਜੋ ਬੱਚਿਆਂ ਨੇ ਪ੍ਰੋਗਰਾਮ ਕੀਤਾ। ਮੈਂ ਸਿਰਫ ਇੱਕੋ ਮੈਸੇਜ ਦੇਣਾ ਚਾਹੁੰਦਾ ਵੀ ਜੋ ਗੁਰੂ ਸਾਹਿਬ ਦੀਆਂ ਲੀਹਾਂ ਨੇ, ਜੋ ਸਾਨੂੰ ਦੇ ਗਏ ਨੇ ਜੀਵਨ ਦੇ ਵਿੱਚ, ਉਹਨਾਂ 'ਤੇ ਚੱਲਣ ਦੀ ਅਸੀਂ ਮੱਤ ਬਖਸ਼ੀਏ। ਮੈਂ ਇੱਕੋ ਇਹੀ ਬੇਨਤੀ ਕਰਾਂਗਾ, ਜਿਵੇਂ ਛੋਟੇ ਜੀਵਨ ਦੇ ਵਿੱਚ ਉਹਨਾਂ ਨੇ ਇੰਨੇ ਵੱਡੇ ਕਾਰਜ ਕੀਤੇ, ਇਸ ਤਰ੍ਹਾਂ ਵੀ ਸਾਡੇ ਛੋਟੇ ਬੱਚਿਆਂ ਨੂੰ ਇਹੋ ਜਿਹੀ ਸੇਧ ਦਿੱਤੀ ਜਾਏ ਜੋ ਜਦੋਂ ਸਕੂਲ ਪਾਸ ਆਊਟ ਕਰਨ ਔਰ ਇੱਕ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਦਿੱਲੀ ਕਮੇਟੀ ਦਾ ਨਾਂ ਇੱਕ ਉੱਚੇ ਸ਼ਹਿਰ 'ਚ ਲੈ ਕੇ ਜਾਣ, ਉੱਚੇ ਦੇਸ਼ਾਂ 'ਚ, ਵਿਦੇਸ਼ਾਂ 'ਚ ਲੈ ਕੇ ਜਾਣ। ਮੈਂ ਇੱਥੇ ਆਏ ਸਾਰੇ ਪਤਵੰਤੇ ਸੱਜਣਾਂ ਦਾ, ਜਿਹਦੇ ਵਿੱਚ ਧਰਮ ਪ੍ਰਚਾਰ ਚੇਅਰਮੈਨ ਆਏ, ਸਾਡੇ ਪੱਪਾ ਜੀ ਆਏ, ਹੋਰ ਵੀ ਸਾਡੇ ਮੈਂਬਰ ਆਏ, ਮੈਂ ਸਾਰਿਆਂ ਦਾ ਇੱਕ ਵਾਰੀ ਤਹਿ ਦਿਲ ਤੋਂ ਧੰਨਵਾਦ ਕਰਦਾ।
ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇਹ ਸ- ਦਿੱਲੀ ਦੇ ਸਿੱਖਾਂ ਦਾ ਇੱਕ ਪ੍ਰਾਊਡ ਹੈ, ਇੱਕ ਮਾਣ ਹੈ। ਇਹ ਸਕੂਲਾਂ 'ਚ ਜਿੱਥੇ ਵਿੱਦਿਆ ਬਹੁਤ ਹੀ ਚੜ੍ਹਦੀ ਕਲਾ ਬੱਚਿਆਂ ਨੂੰ ਦਿੱਤੀ ਜਾਂਦੀ, ਉੱਥੇ ਧਾਰਮਿਕ ਵਿੱਦਿਆ ਵੀ ਬੱਚੇ ਬਹੁਤ ਚੜ੍ਹਦੀ ਕਲਾ 'ਚ ਇੱਥੋਂ ਲੈਂਦੇ ਨੇ। ਅੱਜ ਇੱਥੇ ਦੇਖ ਕਰਕੇ ਇਸ ਸਕੂਲ ਦੇ ਬੱਚੇ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਸ ਤਰ੍ਹਾਂ ਧਾਰਮਿਕ ਅਦਾਰੇ ਨਾਲ ਜੁੜੇ ਨੇ, ਉਸੇ ਤਰ੍ਹਾਂ ਉਹਨਾਂ ਨੇ ਅੱਜ ਅਚੀਵਮੈਂਟ ਜੋ ਜੋ ਬੱਚਿਆਂ ਨੇ ਕੀਤੇ, ਉਹਨਾਂ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਬਹੁਤ ਚੜ੍ਹਦੀ ਕਲਾ ਦੇ ਬੱਚਿਆਂ ਨੇ ਅਚੀਵਮੈਂਟਸ ਦਿੱਲੀ 'ਚ ਹਾਸਲ ਕੀਤੀਆਂ ਨੇ। ਸੋ ਮੈਂ ਜਿੱਥੇ ਬੱਚਿਆਂ ਨੂੰ ਵਧਾਈ ਦਿੰਦਾ, ਅੱਜ ਗੁਰਪੁਰਬ ਦੀ ਵਧਾਈ ਦਿੰਦਾ, ਉੱਥੇ ਮੈਂ ਇੱਕ ਜਿਹੜੇ ਜੀ ਐਚ ਪੀ ਸਕੂਲਾਂ ਨੂੰ ਭੰਡਦੇ ਨੇ ਦਿਨ ਰਾਤ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਲਈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇੰਨੇ ਸੁੰਦਰ ਆਪਣੇ ਸਿੱਖੀ ਦੇ ਅਦਾਰੇ ਨੇ, ਇਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੋ, ਇਹਨਾਂ ਨੂੰ ਭੰਡੋ ਨਾ, ਕਿਉਂਕਿ ਇੱਥੇ ਮੈਂ ਦੇਖ ਕੇ ਜਾ ਰਿਹਾ ਕਿ ਬਹੁਤ ਚੜ੍ਹਦੀ ਕਲਾ ਦੇ ਬੱਚੇ ਸਿੱਖਿਆ ਲੈ ਰਹੇ ਨੇ। ਸੋ ਅੱਜ ਦੇ ਦਿਨ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਇੱਥੇ ਦੇ ਚੇਅਰਮੈਨ ਸਾਹਿਬ ਸਰਬਜੀਤ ਸਿੰਘ ਵਿਰਕ ਜੀ, ਮੈਨੇਜਰ ਔਲਖ ਮਨਜੀਤ ਸਿੰਘ ਔਲਖ, ਇੱਥੇ ਦੇ ਪ੍ਰਿੰਸੀਪਲ ਤੇ ਸਟਾਫ ਬਹੁਤ ਹੀ ਚੜ੍ਹਦੀ ਕਲਾ ਦੀ ਸੇਵਾ ਕਰ ਰਹੇ ਨੇ। ਮੈਂ ਸਭ ਨੂੰ ਵਧਾਈ ਦਿੰਦਾ ਔਰ ਸ਼ੁਭਕਾਮਨਾਵਾਂ ਦਿੰਦਾ, ਇਸੇ ਤਰ੍ਹਾਂ ਇਹ ਚੜ੍ਹਦੀ ਕਲਾ 'ਚ ਇੱਥੇ ਇਹ ਸੇਵਾਵਾਂ ਆਪਣੀਆਂ ਦੇਣ ਔਰ ਬੱਚੇ ਚੜ੍ਹਦੀ ਕਲਾ 'ਚ ਆਪਣਾ ਜੀਵਨ ਸਵਾਰਨ।
ਅੱਜ ਗੁਰੂ ਹਰਕ੍ਰਿਸ਼ਨ ਸਕੂ- ਪਬਲਿਕ ਸਕੂਲ ਪੰਜਾਬੀ ਬਾਗ ਦੇ ਬੱਚਿਆਂ ਨੇ ਗੁਰੂ ਨਾਨਕ ਸਾਹਿਬ ਦੀ ਅੱਠਵੀਂ ਜੋਤ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬੜੇ ਜ਼ੋਰ ਸ਼ੋਰ ਤੇ ਉਤਸ਼ਾਹ ਨਾਲ ਮਨਾਇਆ, ਜਿਹਦੇ ਵਿੱਚ ਨਾ ਕੇਵਲ ਬੱਚਿਆਂ ਨੇ ਗੁਰਬਾਣੀ ਗਾਇਨ ਕੀਤਾ, ਗੁਰੂ ਸਾਹਿਬ ਦੇ ਜੀਵਨ ਬਾਰੇ ਰੋਸ਼ਨੀ ਪਾਈ ਤੇ ਇੱਕ ਕਵੀ ਦਰਬਾਰ 'ਚ ਵੀ ਹਿੱਸਾ ਲਿੱਤਾ। ਇਹਨਾਂ ਸਭ ਗੁਰਪੁਰਬਾਂ ਦੇ ਮਨਾਏ ਹੋਏ ਸਫਲੇ ਤਦ ਹੀ ਨੇ ਜਦ ਸਾਡੇ ਬੱਚੇ ਗੁਰੂ ਸਾਹਿਬ ਦੇ ਜੀਵਨ ਤੋਂ ਜੀਵਨ ਜਾਚ ਦੀ ਸੇਧ ਲੈ ਲੈਣ। ਅਸੀਂ ਸਭ ਨੇ ਇੱਕੋ ਹੀ ਗੱਲ ਕੀਤੀ ਕਿ ਜੇ ਗੁਰੂ ਸਾਹਿਬ ਨੇ ਗੀਤਾ ਦੇ ਸ਼ਲੋਕ ਅਰਥਾਂ ਸਹਿਤ ਕਰਾਤੇ ਤੇ ਦੁਨੀਆ ਵਿੱਚ ਹੰਕਾਰ ਤੋੜਿਆ ਤੇ ਇੱਕ ਸੁਨੇਹਾ ਦਿੱਤਾ ਕਿ ਸਾਨੂੰ ਆਪਣੇ ਪਾਈ ਹੋਈ ਸਫਲਤਾਵਾਂ ਤੇ ਹੰਕਾਰ ਨਹੀਂ ਕਰਨਾ ਤੇ ਇੱਕ ਸੈਲਫਲੈਸ ਸਰਵਿਸ ਦਾ ਸੰਦੇਸ਼ ਦਿੱਤਾ। ਜੇ ਸਾਡੇ ਬੱਚੇ ਗੁਰੂ ਸਾਹਿਬ ਦੇ ਦਿਖਾਏ ਹੋਏ ਜੀਵਨ ਜਾਚ ਦੀ ਸੇਧ ਨੂੰ ਅਪਣਾ ਲੈਣ ਤੇ ਮੇਰਾ ਖਿਆਲ ਸਾਡੇ ਇਹ ਕੀਤੇ ਹੋਏ ਉਪਰਾਲੇ।